ਨਾਲ ਬਹੁਤ ਹੀ ਘੱਟ ਰੇਟਾਂ ਤੇ ਕੀਤਾ ਜਾਂਦਾ ਹੈ।
ਇਹਦੇ ਥੱਲੇ ਇਸ ਟਾਈਮ ਗਿਆਰਾਂ ਬਾਰਾਂ ਕਿਲੋ ਹੋਊਗਾ ਵੀਰੇ। ਅੱਜ ਛੇ ਸੱਤ ਦਿਨ ਦੀ ਸੂਈ ਹੋਈ ਆ।
ਗਿਆਰਾਂ ਬਾਰਾਂ ਕਿਲੋ, ਛੇ ਸੱਤ ਦਿਨਾਂ ਦੀ ਸੂਈ ਹੋਈ ਹੈ ਬਾਈ।
ਹਾਂ,
ਠੀਕ ਆ। ਕੀ ਮੰਗ ਕਰਦੇ ਵੀਰੇ ਦੀ?
ਇਹਦਾ ਇੱਕ ਪੈਂਤੀ ਮੰਗਦੇ ਆ ਵੀਰੇ।
ਇੱਕ ਪੈਂਤੀ। ਲੁਧਿਆਣੇ ਤੋਂ ਆਏ ਹੋ? ਠੀਕ ਆ।
ਰਾਹੋਂ ਰੋਡ, ਪਿੰਡ ਸੀੜਾ, ਬਾਜੀਗਰਾਂ ਦਾ ਮੁੰਡਾ ਮੈਂ।
ਪਿੰਡ ਸੀੜਾ। ਠੀਕ ਆ। ਅੱਜ ਮੰਡੀ ਕਿਵੇਂ ਰਹੀ ਬਾਈ?
ਮੰਡੀ ਯਾਰ ਚਿੱਕੜ ਆ, ਗੱਡੀ ਫਸੀ ਖੜੀ, ਦੋ ਘੰਟੇ ਹੋ ਗਏ।
ਲਓ ਜੀ ਦਰਸ਼ਕੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਖੰਨੇ ਸ਼ਹਿਰ, ਮਿਤੀ ਪੰਦਰਾਂ ਤਰੀਕ ਆ, ਪੰਦਰਾਂ ਜੁਲਾਈ। ਅੱਜ ਖੰਨੇ ਦੇ ਵਿੱਚ ਪਸ਼ੂ ਮੰਡੀ ਲੱਗੀ ਹੋਈ ਆ ਤੇ ਹੁਣ ਆਪਾਂ ਤੁਹਾਨੂੰ ਪਸ਼ੂ ਮੰਡੀ ਦੇ ਹਾਲਾਤ ਦਿਖਾਵਾਂਗੇ ਵੀ ਕਿਹੋ ਜਿਹੀਆਂ ਮੱਝਾਂ ਦੇ ਰੇਟ ਨੇਗੇ, ਕਿਹੋ ਜਿਹੀਆਂ ਮੱਝਾਂ ਦੇ ਮਤਲਬ ਮੰਦਾ ਚੱਲ ਰਿਹਾ ਹੈਗਾ ਰੇਟ ਦੇ ਵਿੱਚ ਜਾਂ ਮਹਿੰਗਾਈ ਚੱਲ ਰਹੀ ਹੈਗੀ। ਤੁਹਾਨੂੰ ਆਪਾਂ ਸਾਰੀਆਂ ਪਸ਼ੂਆਂ ਮੰਡੀ ਦਿਖਾਵਾਂਗੇ। ਖੰਨੇ ਦੀ ਮੰਡੀ ਤੇ ਪਹੁੰਚਾਂਗੇ ਖੰਨਾ ਸ਼ਹਿਰ ਦੇ ਵਿੱਚ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਅੱਗੇ ਚੱਲ ਕੇ ਸਟਾਰਟ ਕਰਦੇ ਹਾਂ, ਤੁਹਾਨੂੰ ਦਿਖਾਉਣੇ ਆ।
ਦਰਸ਼ਕੋ, ਅਸੀਂ ਇੱਕ ਨਿੱਕੀ ਜਿਹੀ ਗੁਜ਼ਾਰਿਸ਼ ਇਹ ਕਰਨਾ ਚਾਹੁੰਦੇ ਹਾਂ ਕਿ ਇਹ ਸਾਡੀ ਪਸ਼ੂ ਮੰਡੀ ਵਾਲੀ ਪਹਿਲੀ ਵੀਡੀਓ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਦੇ ਉੱਪਰ ਸਿਰਫ ਗੱਡੀਆਂ ਦਾ ਕੰਟੈਂਟ ਹੀ ਪਾਉਂਦੇ ਸੀ। ਇਹ ਸਾਡੀ ਪਸ਼ੂਆਂ ਵਾਲੀ ਪਹਿਲੀ ਵੀਡੀਓ ਆ। ਜੇਕਰ ਤੁਸੀਂ ਸਾਡੀ ਇਸ ਵੀਡੀਓ ਨੂੰ ਪਿਆਰ ਦਿੰਦੇ ਹੋ ਤਾਂ ਅਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਦੀਆਂ ਵੀਡੀਓ ਬਣਾਇਆ ਕਰਾਂਗੇ। ਇੱਕ ਵਾਰ ਆਪਣਾ ਪਿਆਰਾ ਜਿਹਾ comment ਕਰਕੇ ਜ਼ਰੂਰ ਦੱਸ ਦਿਓ। ਔਰ ਜੇਕਰ ਤੁਸੀਂ ਵਪਾਰੀ ਭਾਈ ਇਹ ਵੀਡੀਓ ਨੂੰ ਦੇਖ ਰਹੇ ਹੋ ਤਾਂ ਤੁਸੀਂ ਮੈਨੂੰ comment ਕਰਿਓ ਕਿ ਅਗਲੀ ਵਾਰ ਤੂੰ ਸਾਡੀ ਦੌਣੀ ਦੇ ਉੱਪਰ ਆ ਕੇ ਵੀ ਵੀਡੀਓ ਬਣਾ ਸਕਦਾ, ਕਿਉਂਕਿ ਉੱਥੇ ਨਵੇਂ ਕਰਕੇ ਸਾਨੂੰ ਬਹੁਤ ਥਾਵਾਂ ਤੋਂ ਪਰਮਿਸ਼ਨ ਨਹੀਂ ਮਿਲੀ ਅਤੇ ਕੁਛ ਅਸੀਂ ਕੋਲ ਲੇਟ ਹੋ ਗਏ ਸੀ, ਇਸ ਕਰਕੇ ਬਹੁਤ ਬੰਦਿਆਂ ਨੂੰ ਅਸੀਂ ਕੈਪਚਰ ਨਹੀਂ ਕਰ ਸਕੇ। ਪਹਿਲਾਂ ਸਾਡੇ ਤੋਂ ਪਹਿਲਾਂ ਵੀ ਵੀਡੀਓ ਬਹੁਤ ਬਣ ਚੁੱਕੀਆਂ ਸੀ। ਅਤੇ ਇਹ ਹੈ ਜੀ ਖੰਨੇ ਮੰਡੀ ਨੂੰ ਜਾਣ ਵਾਲਾ ਰਸਤਾ, ਜਿਹੜਾ ਕਿ ਇੱਧਰ ਇੰਟਾ ਇੰਡਸਟਰੀਅਲ ਏਰੀਏ ਦੇ ਲਵੋਂ ਦੀ ਰਸਤਾ ਜਾਂਦਾ ਗਾ। ਗਾਰਾ ਬਹੁਤ ਜ਼ਿਆਦਾ ਪਿਆ ਹੋਇਆ ਸੀਗਾ, ਜਿੱਥੇ ਕਿ ਗੱਡੀਆਂ ਫਸ ਕੇ ਵੱਡਾ ਜਾਮ ਲੱਗ ਚੁੱਕਿਆ ਸੀ। ਅਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਰਸਤੇ ਵੱਲ ਵੀ ਜ਼ਿਆਦਾ ਧਿਆਨ ਦਿੱਤਾ ਜਾਵੇ, ਕਿਉਂਕਿ ਹਰੇਕ ਮਹੀਨੇ ਖੰਨੇ ਮੰਡੀ ਲੱਗਦੀ ਆ, ਜੋ ਕਿ ਬਹੁਤ ਹੀ ਵੱਡਾ ਨਾਮ ਆ ਆਪਸ ਦੇ ਵਿੱਚ। ਮੰਡੀ ਦੇ ਅੰਦਰ ਐਂਟਰ ਹੁੰਦਿਆਂ ਸਾਰ ਹੀ ਆਪਾਂ ਨੇ ਪਹਿਲਾਂ ਦੇਖਿਆ ਕਿ ਬਹੁਤ ਸਾਰੇ ਤੰਬੂ ਲੱਗੇ ਹੋਏ ਸੀਗੇ, ਜਿੱਥੇ ਕਿ ਰੋਟੀ ਪਾਣੀ ਦਾ ਪ੍ਰਬੰਧ ਸੀ। ਜਿਹੜੇ ਵੀਰ ਵਪਾਰੀ ਵੀਰ ਮੱਝਾਂ ਗਾਵਾਂ ਖਰੀਦਣ ਵੇਚਣ ਵਾਸਤੇ ਆਏ ਹੋਏ ਸੀਗੇ, ਅਤੇ ਉਹਨਾਂ ਵਾਸਤੇ ਅਤੇ ਹੋਰਾਂ ਬੰਦਿਆਂ ਵਾਸਤੇ ਵੀ ਇੱਥੇ ਰੋਟੀ ਦਾ ਪ੍ਰਬੰਧ ਹੁੰਦਾ ਗਾ। ਤੁਸੀਂ ਇੱਥੇ ਰੋਟੀ ਪਾਣੀ ਖਰੀਦ ਕੇ ਖਾ ਸਕਦੇ ਹੋ। ਅਤੇ ਅੱਗੇ ਫਿਰ ਆਪਾਂ ਕਰੀ ਵਪਾਰੀ ਵੀਰਾਂ ਨਾਲ ਗੱਲਬਾਤ, ਆਓ ਦਿਖਾਉਂਦੇ ਹਾਂ।
ਇਸ ਮੰਡੀ ਦੇ ਉੱਪਰ ਤੁਹਾਨੂੰ ਪਸ਼ੂਆਂ ਵਾਸਤੇ ਪਾਉਣ ਵਾਸਤੇ ਮੋਹਰੀਆਂ, ਰੱਸੇ, ਸੰਗਲ ਤੇ ਉਧਰਲੇ ਪਾਸੇ ਪਸ਼ੂਆਂ ਦੇ ਨੀਚੇ ਵਿਛਾਉਣ ਵਾਲੇ ਮੈਟ ਵੀ ਪਏ ਨੇ। ਆਹ ਸਾਰਾ ਸਜਾਵਟ ਦਾ ਸਮਾਨ ਆ ਹਨਾ, ਜਿਵੇਂ ਆਹ ਕੱਟਿਆਂ ਵਾਸਤੇ ਦੁੱਧ ਪਿਲਾਉਣ ਵਾਸਤੇ ਚੁੰਘਣੀਆਂ ਹੋ ਗਈਆਂ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਘੁੰਗਰੂ, ਮੂਹਰੀਆਂ ਪਸ਼ੂਆਂ ਵਾਸਤੇ, ਉਹ ਵੀ ਲੈ ਸਕਦੇ ਹੋ। ਤੇ ਖਾਣ ਪੀਣ ਦਾ ਪ੍ਰਬੰਧ ਵੀ ਮੰਡੀ ਦੇ ਵਿੱਚ ਹੈਗੇ ਆ। ਥੋੜ੍ਹਾ ਜਿਹਾ ਮੌਸਮ ਖਰਾਬ ਹੋਣ ਕਰਕੇ ਬਸ ਜਿਹੜੀ ਉਹ ਆ ਥੱਲੇ ਹਾਲਾਤ ਨੇ, ਗਾਰਾ ਗੂਰਾ ਜਿਹਾ ਬਣਿਆ ਹੋਇਆ ਹੈਗਾ, ਕੋਈ ਚੱਕਰ ਨਹੀਂ। ਤੇ ਅੱਗੇ ਚੱਲਦੇ ਹਾਂ ਆਪਾਂ, ਗੱਲਬਾਤ ਹੋਰ ਕਰਦੇ ਹਾਂ ਬਾਈ ਉਰੀਆਂ ਨਾਲ, ਦਿਖਾਉਣਾ ਤੁਹਾਨੂੰ ਪਸ਼ੂ ਇਸ ਮੰਡੀ ਦੇ ਵਿੱਚ।
ਮੈਂ ਤੇਰੀ ਕਦਰ ਕਰਦਾ, ਰੁਪਈਏ ਬਣਾ ਦੀ। ਮੈਂ ਮੈਂ ਤੇਰੀ ਭਾਈਆਂ ਵਾਲੀ ਕਦਰ ਕਰਦਾ, ਕੱਟੀ ਲੈ ਯਾਰ, ਰੁਪਈਏ ਬਣਾ ਦੀ। ਮੈਂ ਕਹਿੰਦਾ ਤੂੰ ਮੈਂ ਤੇਰੀ ਪੇੜ ਦਾ ਫੜਾ।
ਨਿੰਮੋ ਨਿੰਮ ਵਾਲੀ ਗੱਲ, ਸਾਰੇ ਘਰ ਮੁੱਲ ਲਾਉਂਦੇ ਨੇ ਨਿੰਮੋ ਨਿੰਮ ਸਾਰੇ।
ਲਓ ਜੀ, ਆਪਾਂ ਹੁਣ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹੜਾ ਪਿੰਡ ਆ ਜੀ ਆਪਣਾ?
ਬੜਾ ਕੋਟ ਆਈ।
ਬੜਾ ਕੋਟ ਆ ਜੀ। ਕਿੰਨੀਆਂ ਮੱਝਾਂ ਲੈ ਕੇ ਆਏ ਅੱਜ?
ਕੇ ਲੈ ਕੇ ਆਏ?
ਇੱਕੇ ਆ ਮੱਝ ਆ ਜੀ ਆਪਣੀ?
ਹਾਂ, ਇੱਕ ਪਲੋਣੇ ਆ ਜੀ ਪਹਿਲੇ ਸੂਏ।
ਠੀਕ ਆ। ਕਿੰਨਵੇਂ ਸੂਏ ਇਹ? ਭਲੂਣ ਹੈ ਜੀ ਪਹਿਲੇ ਸੂਏ। ਗੈਲ ਕੀ ਹੈ ਜੀ ਇਹਦੇ?
ਪਿੱਛੇ ਕੱਟੀ ਆ ਜੀ।
ਠੀਕ ਆ, ਮਾੜਾ ਜਿਹਾ ਦਿਖਾ ਦੇ, ਥਣ ਲੇਵਾ ਦਿਖਾ ਦਿਓ। ਚਲਾਇਓ ਜੀ ਇਹਨੂੰ।
ਹਾਂ ਜੀ, ਪੰਦਰਾਂ ਸੋਲਾਂ ਕਿਲੋ ਦੁੱਧ ਪਾਊ ਕੱਟੀ।
ਆਪਣਾ ਵਪਾਰ ਦਾ ਕੰਮ ਆ? ਠੀਕ ਆ। ਕੀ ਮੁੱਲ ਕਰਦੇ ਜੀ ਇਹਦਾ?
ਮੁੱਲ ਦਾ ਕਰਦੇ ਦੋ ਲੱਖ।
ਦੋ ਲੱਖ। ਦੇਣੀ ਕਿੰਨੇ ਤੱਕ ਆ ਸਹੀ ਸਹੀ? ਇੱਕ ਅੱਸੀ ਦੀ ਦੇ ਦਾਂਗੇ। ਤੇ ਤੁਹਾਡਾ ਨੰਬਰ ਵੀ ਬੋਲ ਦਿਓ ਜੀ।
ਸੱਤਰ ਅੱਠ ਸੌ ਤਿਹੱਤਰ ਅਠਾਸੀ ਦੋ ਸੌ ਤੇਈ।
ਦੁਬਾਰਾ ਦਿਖਾ ਦਿਓ ਬਾਈ। ਸੱਤਰ ਅੱਠ ਸੌ ਤਿਹੱਤਰ।
ਅਠਾਸੀ ਦੋ ਸੌ ਤੇਈ।
ਸਤਿ ਸ਼੍ਰੀ ਅਕਾਲ ਬਾਈ, ਕਿਹੜਾ ਪਿੰਡ ਆ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਵੀਰੇ। ਸੋਧੇ ਵਾਲਾ ਪਿੰਡ ਆ ਵੀਰੇ।
ਕਿੰਨੇ ਪਸ਼ੂ ਲੈ ਕੇ ਆਏ ਜੀ ਅੱਜ ਮੇਲੇ 'ਚ?
ਅੱਜ ਵੀਰੇ ਆਪਦੇ ਕੋਲ ਤਿੰਨ ਝੋਟੀਆਂ ਨੇ ਤਾਜ਼ੀਆਂ ਸੂਈਆਂ ਹੋਈਆਂ।
ਤਿੰਨੇ ਭਲੂਣ ਨੇ ਬਾਈ?
ਨਾ, ਦੂਜੇ ਦੂਜੇ ਸੂਏ ਵੀਰੇ।
ਠੀਕ ਆ, ਸਾਰੇ ਦੂਜੇ ਸੂਏ।
ਹਾਂ,
ਤੇ ਇਹ ਇਹਦੇ ਬਾਰੇ ਜਾਣਕਾਰੀ ਦਿਓ ਬਾਈ ਪਹਿਲਾਂ, ਇਹਦੇ ਗੈਲ ਕੀ ਹੈ ਜੀ?
ਇਹ ਦੂਜੇ ਸੂਏ ਵੀਰੇ, ਮਗਰ ਇਹਦੇ ਕੱਟਾ।
ਠੀਕ ਆ। ਕਿੰਨਾ ਦੁੱਧ ਆ ਜੀ?
ਹਾਂ, ਦੁੱਧ ਇਹਦੇ ਥੱਲੇ ਇਸ ਟਾਈਮ ਗਿਆਰਾਂ ਬਾਰਾਂ ਕਿਲੋ ਹੋਊਗਾ ਵੀਰੇ। ਅੱਜ ਛੇ ਸੱਤ ਦਿਨ ਦੀ ਸੂਈ ਹੋਈ ਆ।
ਗਿਆਰਾਂ ਬਾਰਾਂ ਕਿਲੋ, ਛੇ ਸੱਤ ਦਿਨਾਂ ਦੀ ਸੂਈ ਆ ਬਾਈ।
ਹਾਂ,
ਠੀਕ ਆ। ਕੀ ਮੰਗ ਕਰਦੇ ਵੀਰੇ ਇਹਦੀ?
ਇਹਦਾ ਇੱਕ ਪੈਂਤੀ ਮੰਗਦੇ ਆ ਵੀਰੇ,
ਇੱਕ ਪੈਂਤੀ। ਸਹੀ ਸਹੀ ਕਿੰਨੇ ਤੱਕ ਛੱਡਣੀ ਆ ਬਾਈ?
ਇੱਕ ਪੱਚੀ ਦੀ ਦੇ ਦਾਂਗੇ ਵੀਰੇ।
ਇੱਕ ਪੱਚੀ ਦੀ ਦੇ ਦੇਣੀ ਆ।
ਹੂੰ
ਅਗਲੀ ਬਾਈ। ਲੈ ਬਾਈ, ਥਣ ਲੇਵਾ ਕਰਾ ਚੈੱਕ ਕਰਵਾ ਦਿਓ ਕਰਾਂ।
ਇਹ ਵੀ ਦੂਜੇ ਸੂਏ ਵੀਰੇ, ਇਹਦੇ ਮਗਰ ਕੱਟਾ ਵੀਰੇ।
ਇਹ ਪਲੂਣ ਆ?
ਨਾ, ਇਹ ਵੀ ਦੂਜਾ ਸੂਆ ਵੀਰੇ।
ਇਹ ਵੀ ਦੂਜੇ ਸੂਏ ਆ।
ਹਾਂ,
ਠੀਕ ਆ, ਇਹਦੇ ਮਗਰ ਵੀ ਕੱਟਾ ਗਾ।
ਕੱਟਾ।
ਠੀਕ ਆ। ਇਹ ਕਿੰਨਾ ਦੁੱਧ ਦਿੰਦੀ ਆ ਬਾਈ?
ਇਹਦੇ ਥੱਲੇ ਦੁੱਧ ਗਿਆਰਾਂ ਕਿਲੋ ਤਿਆਰ ਹੋਊ ਵੀਰੇ ਇਸ ਟਾਈਮ।
ਕਿੰਨੇ ਦਿਨਾਂ ਦੀ ਆ?
ਅੱਜ ਪੰਜਵਾਂ ਦਿਨ ਸੂਈ ਨੂੰ ਆ।
ਪੰਜਵਾਂ ਦਿਨ ਹੋਇਆ ਸੂਈ ਨੂੰ।
ਹਾਂ ਵੀਰੇ,
ਪੰਦਰਾਂ ਤੱਕ ਜਾਊਗੀ?
ਪੰਦਰਾਂ ਤੱਕ ਤਾਂ ਨਹੀਂ ਵੀਰੇ, ਤੇਰਾਂ ਚੌਦਾਂ ਕਿਲੋ ਦੁੱਧ ਦੇਈ ਜਾਊਗੀ।
ਠੀਕ ਆ ਜੀ।
ਹਾਂ,
ਕਿੰਨੇ ਤੱਕ ਛੱਡ ਦੇਣੀ ਆ ਵੀਰੇ ਇਹ?
ਇਹ ਇੱਕ ਵੀਹ ਦੀ ਦੇ ਦਾਂਗੇ ਵੀਰੇ ਆਪਾਂ।
ਇੱਕ ਲੱਖ ਵੀਹ ਦੀ ਛੱਡ ਦੇਣੀ ਆ। ਠੀਕ ਆ ਜੀ।
ਹਾਂ
ਤੇ ਇਹਦੇ ਗੈਲ ਵੀ ਕੱਟਾ ਬਾਈ?
ਹਾਂ ਵੀਰੇ, ਇਹਦੇ ਮਗਰ ਕੱਟੀ ਆ ਵੀਰੇ।
ਅਗਲੀ ਤੇ ਇਹਦੇ ਮਗਰ ਕੱਟੀ ਆ।
ਹਾਂ,
ਇਹ ਵੀ ਦੂਸਰੇ ਆ ਜੀ।
ਇਹ ਵੀ ਦੂਜੇ ਆ ਵੀਰੇ।
ਲਓ ਬਈ, ਚੈੱਕ ਕਰਵਾ ਦਿਓ ਕਿਰਾ, ਥਣ ਲੇਵਾ ਵਗੈਰਾ ਨਾ ਚੰਗੀ ਤਰ੍ਹਾਂ ਚੈੱਕ ਕਰਵਾ ਦਿਆ ਕਰੋ। ਇਹ ਕਿੰਨੇ ਦੀ ਛੱਡ ਦੇਣੀ ਆ ਵੀਰੇ?
ਸਾਰਾ ਹਿਸਾਰ ਇਲਾਕੇ ਦਾ ਮਾਲ ਆ ਵੀਰੇ।
ਠੀਕ ਹੈ ਜੀ।
ਹਾਂ, ਐ ਨਹੀਂ ਹੈਗਾ ਵੀ ਕੋਈ ਦੇਸੀ ਮੱਝਾਂ ਨੇ।
ਠੀਕ ਹੈ ਜੀ।
ਹਾਂ, ਵਪਾਰ ਦਾ ਵੀਰੇ, ਵਪਾਰ ਦਾ।
ਆਪਣਾ ਵਪਾਰ ਦਾ ਕੰਮ ਹੁੰਦਾ ਵੀਰੇ? ਠੀਕ ਆ।
ਹਾਂ
ਤੇ ਜੇ ਕਿਸੇ ਵੀਰ ਨੇ ਤੁਹਾਡੇ ਤੋਂ ਮੈਸਾਂ ਲੈਣੀਆਂ ਹੁਣ ਤਾਂ ਸੰਪਰਕ ਨੰਬਰ ਬੋਲ ਦਿਓ ਜੀ ਆਪਦਾ।
ਵੀਰੇ, ਪਚਾਨਵੇਂ ਨੌ ਸੌ ਤੇਈ ਛੱਤੀ ਛੇ ਸੌ ਸਤਾਨਵੇਂ, ਪਿੰਡ ਸੁੱਦੇਵਾਲਾ।
ਹਾਂਜੀ। ਪਿੰਡ ਸੋਧਿਆਲ। ਠੀਕ ਆ, ਭਾਰਸੋਂ ਦੇ ਲਾਗੇ।
ਗਾਵਾਂ ਦਾ ਵੀ ਕੰਮ ਆ ਵੀਰੇ, ਕਿਸੇ ਬਾਈ ਨੇ ਗਾਵਾਂ ਲੈਣੀਆਂ ਹੁਣ।
ਠੀਕ ਹੈ ਜੀ।
ਹਾਂ,
ਆਹ ਭਲੂਣ ਆ ਬਾਈ, ਇਹ ਵੀ ਆਪਣੀ ਵਾ?
ਕਿਹੜੀ ਵੀਰੇ?
ਆਹਾ
ਇਹ ਹੋਰ ਬਾਈਆਂ ਦੀ ਆ, ਇਹ ਵਿਕ ਗਈ ਵੀਰੇ।
ਠੀਕ ਹੈ, ਇਹ ਵਿਕ ਗਈ ਜੀ।
ਹਾਂ, ਮੰਡੀ ਬਸ ਵੀਰੇ ਵਧੀਆ, ਠੀਕ ਆ।
ਤੇ ਮੰਡੀ ਕਿਵੇਂ ਰਹੀ ਅੱਜ? ਠੀਕ ਆ, ਗਾਹਕ ਗੂਕ ਆ ਗਏ?
ਹਾਂ, ਗਾਹਕ ਆਈ ਜਾਂਦੇ ਨੇ ਵੀਰੇ, ਤੈਨੂੰ ਪਤਾ ਥੋੜਾ ਜਿਹਾ ਸਮੇਂ ਕਰਕੇ ਅੱਜ ਕੱਲ ਫਿਰ ਵੀ ਗਾਹਕ ਘਟ ਜਾਂਦਾ।
ਹੂੰ ਠੀਕ ਹੈ ਜੀ, ਠੀਕ ਆ।
ਹਾਂ, ਜਾਣੀ ਠੀਕ ਨੇ, ਜੇ ਮਾਲ ਵਧੀਆ ਲਵਾਂਗੇ ਤਾਂ ਤੈਨੂੰ ਪਤਾ ਵਧੀਆ ਵਿਕੀ ਜਾਂਦਾ।
ਹੂੰ ਲਓ ਵੀ ਦਰਸ਼ਕੋ, ਬਾਕੀ ਬਾਈ ਦਾ ਨੰਬਰ ਆਪਾਂ ਨੇ ਪਾਤਾ ਸਕਰੀਨ ਦੇ ਉੱਪਰ, ਪਿੰਡ ਸੁੱਧੇ ਵਾਲਾ ਬਾਈ ਦਾ। ਜਿਹਨੇ ਵੀ ਪਸ਼ੂ ਲੈਣੇ ਹੋਣ ਬਾਈ ਤੋਂ, ਚਾਹੇ ਗਾਵਾਂ ਚਾਹੇ ਮੱਝਾਂ, ਬਾਈ ਨਾਲ ਸੰਪਰਕ ਕਰ ਲਿਓ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਵੀਰੇ ਆਪਣਾ?
ਪਿੰਡ ਮੁਬਾਰਕਪੁਰ ਚੁੰਗਾ ਜੀ, ਜ਼ਿਲ੍ਹਾ ਮਲੇਰਕੋਟਲਾ।
ਜ਼ਿਲ੍ਹਾ ਮਰੇਲਕੋਟਲਾ।
ਹਾਂ ਜੀ।
ਠੀਕ ਆ, ਪਸ਼ੂ ਖਰੀਦੇ ਨੇ ਤੁਸੀਂ ਅੱਜ ਦੋ?
ਹਾਂ, ਦੋ ਪਸ਼ੂ ਖਰੀਦੇ ਨੇ ਵੀਰੇ ਆਪਾਂ ਨੇ।
ਠੀਕ ਆ, ਵਪਾਰ ਦਾ ਕੰਮ ਆ ਜੀ ਤੁਹਾਡਾ?
ਵਪਾਰ ਦਾ ਕੰਮ ਆ ਵੀਰੇ ਡੇਲੀ।
ਠੀਕ ਆ, ਇਹਦੇ ਬਾਰੇ ਦਿਓ ਜੀ ਜਾਣਕਾਰੀ, ਇਹ ਕਿੰਨਵੇਂ ਸੂਏ ਆ?
ਹਾਂ, ਇਹ ਵੀਰੇ ਜਰਸੀ ਬੱਚੀ ਆ, ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਆ ਵੀਰੇ।
ਹਾਂਜੀ
ਠੀਕ ਆ, ਮੰਨ ਕੇ ਚਲੋ ਪੰਦਰਾਂ ਸੋਲਾਂ ਕਿਲੋ ਬੌਲੀ ਤਿਆਰ ਆ।
ਠੀਕ ਆ ਜੀ, ਪੰਦਰਾਂ ਸੋਲਾਂ ਕਿਲੋ ਬਾਈ।
ਹਾਂ, ਬੱਚੀ ਬਹੁਤ ਠੰਡੀ ਸੀਲ ਆ।
ਠੀਕ ਆ, ਲਓ ਵੀ ਦਰਸ਼ਕੋ ਕਰੋ ਕਰਾਂ ਚੈੱਕ।
ਠੀਕ ਆ। ਹਾਂ, ਤੋਰਾ ਤੂਰਾ।
ਹੂੰ ਪੂਰਾ ਬਾਈ ਨੇ ਹਨਾ ਚੁੰਨੀਆਂ ਚਾਨੀਆਂ ਲਾ ਕੇ ਜਚਾਈ ਆ, ਪੂਰੀ ਸੋਹਣੀ ਬਣਦੀ ਆ।
ਹਾਂ
ਤੇ ਬਾਈ ਕਹਿੰਦਾ ਪੰਦਰਾਂ ਸੋਲਾਂ ਕਿਲੋ ਤਿਆਰ ਆ। ਠੀਕ ਆ, ਤੇ ਕਿੰਨੇ ਦੀ ਲਈ ਆ ਬਾਈ ਇਹ?
ਹਾਂ ਬਾਈ ਵੇਚਣੀ ਆ।
ਵੇਚਣੀ ਅੱਗੇ ਤੁਸੀਂ ਹੁਣ?
ਹਾਂ, ਵੇਚਣੀ ਆ।
ਠੀਕ ਆ,
ਮੁੱਲ ਵੀਰੇ ਪੈਂਹਠ ਹਜ਼ਾਰ ਰੁਪਇਆ ਵੀਰੇ ਦਾ।
ਪੈਂਹਠ ਹਜ਼ਾਰ ਰੁਪਈਆ।
ਹਾਂ, ਮਗਰ ਬੱਸਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਸ, ਮੁੱਲ ਪੈਂਹਠ।
ਠੀਕ ਆ, ਗੈਲ ਕੀ ਇਹਦੇ? ਠੀਕ ਆ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ।
ਹਾਂ ਠੀਕ।
ਠੀਕ ਹੈ ਬਾਈ, ਅਗਲੀ ਤੇ ਚੱਲਦੇ ਆ ਵੀਰੇ, ਅਗਲੀ ਬਾਰੇ ਦੱਸ ਦਿਓ।
ਹਾਂ ਵੀਰੇ, ਆ ਦੂਜੇ ਸੂਏ ਬਹਿੜਾ ਗੱਬਣ, ਦਸ ਦਿਨਾਂ ਦੀ ਕੱਚੀ, ਦਸ ਦਿਨ ਲੈ ਜੂਗੀ, ਬਣੂ ਬਹੁਤ, ਦੁੱਧ ਦੇ ਦੂਗੀ।
ਹਾਂ, ਹਲੇ ਕੱਚੀ ਆ ਦਸ ਦਿਨਾਂ ਦੀ। ਠੀਕ ਆ।
ਪਲੂਨ ਦਾ ਦੁੱਧ ਦਿੱਤਾ ਹੋਇਆ ਸੋਲਾਂ ਸਤਾਰਾਂ ਕਿਲੋ।
ਹਾਂ, ਸੋਲਾਂ ਸਤਾਰਾਂ ਕਿਲੋ ਪਲੂਨ ਨੇ।
ਹਾਂ, ਐਤੀ ਦੂਜੇ ਸੂੰਦੀ ਆ, ਐ ਮਖਿਆਲ ਹੀ ਮਾਰਦੀ ਆ।
ਹੂੰ ਬਾਈ ਥਾਨ ਲੇਵਾ ਵੀ ਚੈੱਕ ਕਰਵਾ ਦਿਓ ਯਾਰ।
ਥਾਨ ਲੇਵਾ ਵੀਰੇ ਪੂਰਾ ਵਧੀਆ।
ਹੂੰ ਲਓ ਵੀ, ਇਹ ਕਿੰਨੇ ਦੀ ਦੇ ਦੇਣੀ ਆ ਬਾਈ? ਸਹੀ ਸਹੀ। ਲਓ ਵੀ ਦਰਸ਼ਕੋ ਕਿਰਾਂ ਕਰੋ ਚੈੱਕ।
ਮੁੱਲ ਇਹਦਾ ਹੀ ਵੀਰੇ ਪੈਂਹਠ ਹਜ਼ਾਰ ਰੁਪਈਆ।
ਪੈਂਹਠ ਹਜ਼ਾਰ ਰੁਪਈਆ। ਕਿੰਨੇ ਕੁ ਪਸ਼ੂ ਹੋ ਜਾਂਦੇ ਨੇ ਵੀਰੇ ਆਪਣੇ ਕੋਲ?
ਹਾਂ, ਆਪਣੇ ਕੋਲ ਪਸ਼ੂ ਹੋ ਜਾਂਦੇ ਨੇ ਸੱਤ ਅੱਠ ਪਸ਼ੂ ਵੀਰੇ।
ਆ ਮੱਝਾਂ ਹੀ ਲੈਂਦੇ ਹੋ ਗਾਂ?
ਨਾ ਗਈਆਂ ਹੀ ਲੈਨੇ ਵੀਰੇ।
ਕੱਲੀਆਂ ਗਾਂ ਹੀ ਲੈਂਦੇ ਹੋ?
ਹਾਂ
ਠੀਕ ਹੈ। ਬਾਈ ਦਾ ਨੰਬਰ ਹੈਗਾ ਜੀ ਅਠਾਸੀ ਸੱਤ ਸੌ ਤੇਈ ਸਤਾਹਠ ਛੇ ਸੌ ਪੈਂਤੀ, ਅਠਾਸੀ ਸੱਤ ਸੌ ਤੇਈ ਸਤਾਹਠ ਛੇ ਸੌ ਪੈਂਤੀ। ਜਿਹਨੇ ਵੀ ਭਾਈ ਗਾਈਆਂ ਲੈਣੀਆਂ ਹੋਣ ਬਾਈ ਨਾਲ ਸੰਪਰਕ ਕਰ ਸਕਦਾ। ਕੇਵਲ ਗਾਈਆਂ ਹੀ ਰੱਖਦਾ ਬਾਈ ਤੇ ਵਧੀਆ ਰੇਟ ਦੀਆਂ ਗਾਵਾਂ ਰੱਖਦਾ ਹੈਗਾ, ਵਧੀਆ ਨਸਲ ਵਾਲੀਆਂ ਗਾਵਾਂ ਰੱਖਦਾ।
ਹਾਂ
ਹਰੇਕ ਨਸਲ ਦੀ ਰੱਖਦੇ ਹੋਵੋਗੇ ਬਾਈ?
ਬਾਈ, ਹਰ ਨਸਲ ਦੀ ਵੀਰੇ ਗਈਆਂ ਜੀ।
ਠੀਕ ਹੈ ਬਾਈ, ਧੰਨਵਾਦ ਬਾਈ। ਵੀ ਹੁਣ ਆਪਾਂ ਬਾਈਆਂ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿਵੇਂ ਰਿਹਾ ਮੰਡੀ ਦਾ ਮਾਹੌਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰੇ?
ਸਤਿ ਸ੍ਰੀ ਅਕਾਲ ਭਾਜੀ। ਵਾਹ ਵਧੀਆ ਭਾਜੀ।
ਕਿਹੜਾ ਏਰੀਆ ਵੀਰੇ ਆਪਣਾ?
ਆਪਣਾ ਲੁਧਿਆਣਾ, ਰਾਹੋਂ ਰੋਡ, ਪਿੰਡ ਸੀੜਾ, ਬਾਜੀਗਰਾਂ ਦਾ ਮੁੰਡਾ ਮੈਂ।
ਲੁਧਿਆਣੇ ਤੋਂ ਆਏ ਹੋ। ਠੀਕ ਆ, ਪਿੰਡ ਸੀੜਾ। ਠੀਕ ਆ, ਅੱਜ ਮੰਡੀ ਕਿਵੇਂ ਰਹੀ ਬਾਈ?
ਮੰਡੀ ਯਾਰ ਚਿੱਕੜ ਆ, ਗੱਡੀ ਫਸੀ ਖੜੀ ਦੋ ਘੰਟੇ ਹੋ ਗਏ।
ਗੱਡੀ ਆਪਣੀ ਡਰਾਈਵਰਿੰਗ ਦਾ ਕੰਮ ਆ।
ਹਾਂ, ਡਰਾਈਵਰੀ ਦਾ ਕੰਮ। ਬੈਠੇ ਆ ਟੌਰ ਨਾਲ, ਡੈਕ ਛੱਡੀ ਆ, ਵਪਾਰੀ ਡੰਗਰ ਖਰੀਦਦੇ ਪਏ ਆ।
ਠੀਕ ਆ, ਕਿੰਨੇ ਕਿੰਨੇ ਪਸ਼ੂ ਲੈ ਕੇ ਆਏ ਹੋ ਬਾਈ ਫਿਰ?
ਪਸ਼ੂ ਮੈਂ ਲੈ ਕੇ ਆਇਆ ਦੋ।
ਦੋ ਪਸ਼ੂ ਲੈ ਕੇ ਆਇਆ।
ਹਾਂ ਹਾਂ,
ਆਈ ਮੰਡੀ ਆਣੇ ਬਾਈ? ਤੁਹਾਡੇ ਉਧਰ ਜਗਰਾਉਂ ਵੀ ਬੜੀ ਭਰਦੀ ਆ ਨਾ ਮੰਡੀ।
Okay report.
ਠੀਕ ਹੈ ਜੀ, ਤੇ ਬਾਈ ਕਹਿਣਾ ਚਾਹੇਗਾ ਕੁਛ?
ਬਸ ਕਿਰਪਾ ਮਾਲਕ ਦੀ, ਰੱਬ ਰੋਟੀ ਦੇਈ ਜਾਂਦਾ, ਹੋਰ ਕੀ ਕਹਿਣਾ।
ਖੁਸ਼ ਆ ਬਾਈ ਜ਼ਿੰਦਗੀ 'ਚ? ਪੂਰਾ ਨਜ਼ਾਰਾ ਪੂਰਾ।
ਐ ਨਾ ਮਾਲ ਖੜਿਆ ਪੂਰਾ
ਬਾਈ ਨੇ ਪੂਰਾ ਮਾਲ ਖੇੜਿਆ ਇੱਧਰ, ਗੱਡੀ 'ਚ ਫਰੈਗਰੈਂਸਾਂ ਚਾੜੀਆਂ ਨਹੀਂ ਆ ਕਿਹੜਾ ਅਤਰਾਂ ਦੀ ਆ। ਬਾਈ ਕਿਹੜਾ ਅਤਰ ਵਰਤਦੇ ਜੀ?
ਹੈ।
ਕਿਹੜਾ ਅਤਰ ਲਾ ਰਹੇ ਹੋ ਅੱਜ ਇਹ?
ਅਮਨ
ਇੱਤਰ ਹੁਣੀ ਲਿਆ ਆ, ਹੁਣ ਗੱਡੀ 'ਚ ਰੱਖ ਕੇ ਖੁਸ਼ਬੂ ਖਿਲਾਰਾਂਗੇ ਫੁੱਲ। ਉਹ ਗੋਲ ਗੱਪੇ ਵਾਲਾ ਵੀ ਖੜਿਆ, ਆ ਵੀ ਖੜਿਆ, ਆ ਵੀ ਖੜਿਆ, ਸਾਰੇ ਮੇਰੇ ਡੀਕੇ ਖੜੇ ਆ।
ਹਾਂ ਹਾਂ ਹਾਂ, ਆ ਬੰਦਾ ਕਹਿੰਦਾ ਕਹਿੰਦਾ ਮੇਰੀ ਵੀਡੀਓ ਬਣਾਓ ਯਾਰ। ਇਹ ਵੀ ਇੱਕ ਛੋਟਾ ਵਪਾਰੀ ਆ ਬਾਈ?
ਨਾ ਨਾ, ਮੈਂ
ਓਏ
ਵਪਾਰੀ ਨਹੀਂ
ਤਾਂ ਪੇਪਰ ਤੇ ਕੰਮ,
ਇਹ ਤਾਂ ਕੰਨ ਲਵਾ ਕੇ ਹਟੇ ਆ, ਦੇਖ।
ਹੈ?
ਹੋਰ ਕੀ
ਆਹ ਵਾਲਾ ਕੰਮ ਕਰਦਾ ਮੈਂ।
ਠੀਕ ਹੈ ਠੀਕ ਹੈ ਠੀਕ ਹੈ।
ਆ ਬੰਦੇ ਤੋਂ ਇੱਤਰ ਲਏ ਆਪਾਂ।
ਇਹੋ ਜਿਹੇ ਬੰਦਿਆਂ ਕਰਕੇ ਰੌਣਕਾਂ ਲੱਗੀਆਂ ਰਹਿੰਦੀਆਂ ਨੇ।
ਹਾਂ, ਰੌਣਕਾਂ ਲੱਗੀਆਂ ਰਹਿੰਦੀਆਂ ਨੇ ਮੰਡੀ 'ਚ ਅੱਜ ਬੰਦੇ। ਇੱਕ ਸਾਨੂੰ ਖੰਨੇ ਮੰਡੀ ਤੇ ਆ ਕੇ ਨਾ ਪ੍ਰੋਬਲਮ ਹੋ ਰਹੀ ਹੈ, ਇੱਥੇ ਜਿੰਨੇ ਵੀ ਵਪਾਰੀ ਨੇ ਉਹ ਵੀਡੀਓ ਬਣਾਉਣ ਤੋਂ ਇਸ ਗੱਲੋਂ ਇਤਰਾਜ਼ ਕਰ ਰਹੇ ਨੇ ਕਿਉਂਕਿ ਕਹਿੰਦੇ ਰਾਤ ਨੂੰ ਫੋਨ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਜਿਵੇਂ ਹੁਣ ਆਪਾਂ ਕਿਸੇ ਦੀ ਉਰੇ ਵੀਡੀਓ ਬਣਾਉਣੇ ਆ ਤਾਂ ਰਾਤ ਨੂੰ ਦੂਰ ਦੂਰੋਂ ਫੋਨ ਆਉਂਦੇ ਨੇਗੇ, ਕਹਿੰਦੇ ਲੋਕ ਡਿਸਟਰਬ ਕਰਦੇ ਨੇ, ਤਾਂ ਕਰਕੇ ਲੋਕ ਇਤਰਾਜ਼ ਕਰਦੇ ਨੇ। ਇਹ ਸੀ ਅੱਜ ਦੀ ਖੰਨੇ ਦੀ ਪਸ਼ੂ ਮੰਡੀ, ਜਿੱਥੇ ਕਿ ਤੁਹਾਨੂੰ ਆਪਾਂ ਹੁਣ ਗਾਵਾਂ ਦਾ, ਮੱਝਾਂ ਦਾ ਦਿਖਾਇਆ ਹੈਗਾ। ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ, ਇਸ ਕਰਕੇ ਜਿਹੜਾ ਅੱਧ ਤੋਂ ਜ਼ਿਆਦਾ ਮਾਲ ਸੀਗਾ ਉਹ ਵਿਕ ਚੁੱਕਿਆ ਸੀ। ਅਤੇ ਬਾਕੀ ਜਿਹੜੇ ਜਿਹੜੇ ਵੀਡੀਓ ਦੇ ਵਿੱਚ ਆਪਾਂ ਵੀਰ ਦਿਖਾਏ ਨੇ, ਉਹਨਾਂ ਦੇ ਨੰਬਰ ਵੀ ਪਾਏ ਹੋਏ ਨੇ, ਉਹਨਾਂ ਨਾਲ ਤੁਸੀਂ ਸੰਪਰਕ ਕਰ ਲਿਓ। ਬਾਕੀ ਇਹ ਆਪਣੀ ਪਹਿਲੀ ਖੰਨਾ ਮੰਡੀ ਦੀ ਵੀਡੀਓ ਸੀਗੀ, ਇਸ ਕਰਕੇ ਤੁਸੀਂ ਸਾਡੀ ਵੀਡੀਓ ਨੂੰ ਜੇਕਰ ਸਪੋਰਟ ਦਿਓਗੇ, ਪਿਆਰ ਕਰੋਗੇ, ਤਾਂ ਅਸੀਂ ਅੱਗੇ ਤੋਂ ਵੀ ਜ਼ਰੂਰ ਇਹ ਵੀਡੀਓ ਕਵਰ ਕਰਾਂਗੇ ਹਰੇਕ ਮੰਡੀਆਂ ਦੀ। ਅਤੇ ਇੱਧਰਲੇ ਪਾਸੇ ਸਾਰੇ ਵੀਰ ਨੇ ਜਿਹੜੇ ਉਹ ਮਾਲ ਚਾੜਨ ਲੱਗੇ ਪਏ ਨੇ ਗੱਡੀਆਂ ਦੇ ਵਿੱਚ, ਅਤੇ ਮੰਡੀ ਲਗਭਗ ਅੱਜ ਵਧੀਆ ਸੀ। ਬਾਕੀ ਆਪਾਂ ਆਪਣੇ ਕੈਮਰਾਮੈਨ ਨੂੰ ਵੀ ਪੁੱਛ ਲੈਂਦੇ ਕਿਵੇਂ ਦਾ ਰਿਹਾ ਰਿਸਪੌਂਸ। ਹਾਂਜੀ ਸਤਵੀਰ ਜੀ, ਕਿਵੇਂ ਰਿਹਾ ਬਾਈ ਅੱਜ ਮੰਡੀ ਦਾ ਰਿਸਪੌਂਸ?
ਹਾਂਜੀ ਬਾਈ। ਬਾਈ ਰਿਸਪੌਂਸ ਠੀਕ ਸੀ, ਜਿਵੇਂ ਜਿਵੇਂ ਆਪਾਂ ਨੂੰ ਮਿਲਦੇ ਗਏ ਵਪਾਰੀ ਵੀਰ ਮਿਲਦੇ ਗਏ ਆਪਣੇ, ਅਤੇ ਸਾਰਿਆਂ ਦੇ ਅਲੱਗ-ਅਲੱਗ ਰਿਵਿਊ ਨੇ, ਸਾਰਿਆਂ ਦੀਆਂ ਅਲੱਗ-ਅਲੱਗ ਗੱਲਾਂ ਨੇ।
ਹਾਂ ਠੀਕ ਹੈ,
ਇੱਥੇ ਆ ਕੇ ਬਹੁਤ ਕੁਛ ਸਿੱਖਣ ਨੂੰ ਮਿਲਦਾ।
ਕੁਛ ਥੋੜ੍ਹਾ ਜਿਹਾ ਆਪਾਂ ਲੇਟ ਵੀ ਹੋ ਗਏ ਨਾ।
ਕੁਛ ਲੇਟ ਹੋਣ ਕਰਕੇ ਵਪਾਰੀ, ਕੁਛ ਪਹਿਲਾਂ ਹੁਣ ਕੁਛ ਵਪਾਰੀ ਵੀਰਾਂ ਨੇ ਦੱਸਿਆ ਕਿ ਯੂਟਿਊਬਰ ਕੋਈ ਕਈ ਆਉਂਦੇ ਸੀ, ਮਤਲਬ ਇੱਕ ਹਰਾਸਮੈਂਟ ਵਾਲਾ ਕੰਮ ਵੀ ਹੁੰਦਾ। ਅਤੇ ਮੇਰੇ ਯੂਟਿਊਬਰ ਵੀਰਾਂ ਨੂੰ ਬੇਨਤੀ ਆ ਕਿ ਜ਼ਿਆਦਾ ਹਰਾਸਮੈਂਟ ਨਾ ਕਰਿਆ ਕਰੋ।
ਹੂੰ ਹਰਾਸਮੈਂਟ ਵਾਲਾ ਕੰਮ ਬਈ ਐਂ ਹੋ ਜਾਂਦਾ, ਕਹਿੰਦੇ ਵੀ ਫਿਰ ਬੰਦੇ ਨੰਬਰ ਲੈ ਕੇ ਨਾ ਘਰੇ ਜਾਣ ਲੱਗ ਜਾਂਦੇ ਨੇਗੇ, ਤੇ ਫਿਰ ਮੰਡੀਆਂ ਦੇ ਵਿੱਚ ਮੰਡੀ ਵਾਲੇ ਵੀ ਇਤਰਾਜ਼ ਕਰਦੇ ਨੇ।
ਮੰਡੀ ਵਾਲਿਆਂ ਬਾਈ ਇਤਰਾਜ਼ ਕਰਨਾ ਹੀ ਹੈ, ਜੇ ਮੰਡੀਆਂ 'ਚ ਰੌਣਕ ਨਹੀਂ ਲੱਗੂਗੀ ਤਾਂ ਆਪਣੇ ਪੰਜਾਬ ਦਾ ਜਿਹੜਾ ਆਪਣਾ ਕਲਚਰ ਆ ਉਹ ਪਤਾ ਕਿੱਥੋਂ ਲੱਗੂਗਾ।
ਹੂੰ
ਅਤੇ ਆਪਣੇ ਲੋਕ ਪਹਿਲਾਂ ਹੀ ਮੱਝਾਂ ਦੇ ਕੰਮ ਵੱਲ ਬਹੁਤ ਘੱਟ ਨੇ।
ਹੂੰ
ਆਪਾਂ ਨੂੰ ਪਤਾ ਹੀ ਹੈ ਕਿ ਦੁੱਧ ਨਕਲੀ ਜ਼ਿਆਦਾ ਹੋ ਰਿਹਾ, ਪਸ਼ੂ ਲੋਕ ਘੱਟ ਪਾਲ ਰਹੇ ਨੇ, ਦੁੱਧ ਨਕਲੀ ਜ਼ਿਆਦਾ ਬਣ ਰਿਹਾ ਹੈ। ਤਾਂ ਉਹ ਚੀਜ਼ ਨੂੰ ਵਧਾਵਾ ਦੇਣ ਲਈ ਮੰਡੀਆਂ ਲਗਾਈਆਂ ਜਾਂਦੀਆਂ ਨੇ। ਅਤੇ ਹੁਣ ਆਪਾਂ ਮੰਡੀਆਂ ਦੇ ਵਿੱਚ ਆਪਣਾ ਵੀਡੀਓ ਬਣਾਉਣ ਦਾ ਮਤਲਬ ਸਿਰਫ ਇੰਨਾ ਕੁ ਆ ਕਿ ਲੋਕਾਂ ਨੂੰ ਪਤਾ ਲੱਗੇ, ਲੋਕ ਇਸ ਚੀਜ਼ ਵੱਲ ਆਉਣ, ਆਪਣਾ ਵਪਾਰ ਕਰਨ, ਵੱਧ ਤੋਂ ਵੱਧ ਪਸ਼ੂ ਰੱਖਣ।
ਹੂੰ
ਦੁੱਧ ਦਾ ਤੁਹਾਨੂੰ ਪਤਾ ਕਿ ਦੁੱਧ ਦਾ ਰੇਟ ਇਸ ਟਾਈਮ ਬਹੁਤ ਜ਼ਿਆਦਾ ਹਾਈ ਚੱਲ ਰਿਹਾ।
ਹੂੰ ਬਾਕੀ ਇਹ ਸੀ ਦੋਸਤੋ ਅੱਜ ਦੀ ਖੰਨੇ ਦੀ ਮੰਡੀ ਦੀ ਵੀਡੀਓ, ਤੇ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ।
ਅਤੇ।
ਆ ਜਾ ਚੱਲੀਏ ਫਿਰ, ਚਲੋ ਜੀ ਫਿਰ।
ਖੜੀਆਂ ਆ ਲੈ ਮੈਂ ਉੱਥੇ।